ਨਹੀਂ, ਨਹੀਂ ਪਤਾ ਇਹਨਾਂ ਨੂੰ ਹੈਗਾ ਬਾਈ।
ਕਿਹਨੂੰ? ਇਹਨਾਂ ਨੂੰ ਤਾਂ ਪਤਾ ਹੀ ਨਹੀਂ ਕਿਸੇ ਨੂੰ।
ਸਤਿ ਸ੍ਰੀ ਅਕਾਲ ਸਾਰੇ ਸੱਜਣ ਲਾਈਵ ਸੱਜਣੋ, ਪਿੰਡ ਤੁੰਗਵਾਲੀ ਤੇ ਕ੍ਰੈਸ਼ ਹੋਇਆ, ਮਜ਼ੈਲ ਡਿੱਗੀ ਹੈ ਤੇ ਕਾਫੀ ਨੁਕਸਾਨ ਕੀਤਾ ਘਰ ਦਾ।
ਬਹੁਤ ਨੁਕਸਾਨ ਹੋਇਆ ਜੀ।
ਹਾਂ ਬਾਈ, ਤਾਂ ਕਿਹੜੀ ਗੱਲ, ਜਦੋਂ ਰਾਤ ਡਿੱਗਿਆ ਇਹ, ਉਦੋਂ ਐ ਮੈਂ ਕਿਹਾ ਬਿਜਲੀ ਡਿੱਗ ਪਈ।
10:45 ਦੀ ਗੱਲ ਹੈ।
ਲੱਗੇ ਤਖਤੇ ਟੁੱਟ ਗਏ।
ਹੋਰ?
ਫਾੜ ਫਾੜ ਹੋ ਗਈ।
ਆਹ ਚਾਦਰਾਂ ਚੂਦਰਾਂ ਸਾਰੀਆਂ ਉਡਾ ਤੀਆਂ। ਬਾਰ ਬੂਰ ਦੇ ਸਾਰੇ ਪੱਟਤੇ ਇਹਨਾਂ ਦੇ, ਪਰ ਇਹਨਾਂ ਬਚਤ, ਸੀਸੇ ਸੂਸੇ ਸਾਰੇ ਭੰਨਤੇ। ਹਾਂ, ਆਹ ਦੇਖੋ ਘਰ ਦੇ ਜੀ ਹਾਲਾਤ। ਆਹ ਦੇਖ ਲਾ, ਪੱਟਤੇ ਆਹ। ਇੱਥੋਂ ਪੱਟਤੇ ਵੇਖ ਲਾ ਬਾਹਰ।
ਮਕਾਨ ਹੀ ਤਕੜਾ ਸੀ ਤਾਂ ਹੁਣੀ ਪਾਇਆ ਸੀ।
ਸਾਰਾ ਆਹ ਪੱਟਤਾ।
ਆਹ ਵੇ।
ਆਹ ਸੀਸੇ ਵੇਖ ਭੰਨਤੇ ਕਿਵੇਂ, ਸਾਰੇ ਸੀਸੇ ਫੁੱਟ ਗਏ। ਚਾਗਾ ਵੇਖ। ਜਾਨ ਬਚ ਗਈ ਆਪਣੀ ਤਾਂ, ਇੱਕ ਮਤਲਬ ਇਹ ਹੋ ਗਿਆ।
ਆਹ ਦੇਖੀ, ਆਹ ਬਰੂਦ ਸੀਗਾ, ਇਹਦੇ ਵਿੱਚ ਸੀ ਗੋਲੀ ਜਿਹੜੀ ਇਹਦੇ ਵਿੱਚ ਵੱਜੀ ਆ, ਉਹ ਲੈ ਗਏ ਚੱਕ ਕੇ ਭਾਈ ਉਹ।
ਪੁਲਿਸ ਆਈ ਸੀ?
ਹੈਂ, ਪੁਲਿਸ ਆਈ ਆ, ਹਾਂ। ਆਹ ਇਹੋ ਜਿਹੇ ਛੇਕ ਤਾਂ ਨਾ ਕੰਧਾਂ 'ਚ ਬਾਹਲੇ ਆ, ਉਹ ਸਾਰੇ।
ਗੱਡੀ ਵੱਜ ਗਈ, ਵੇਖ ਲੈ, ਗੱਡੀ ਕੋਲੇ ਗੱਡੀ ਵੱਜ ਗਈ।
ਇਹਨਾਂ ਦੇ ਉੱਤੇ ਇੰਨੇ ਇੰਨੇ ਪਏ ਆ ਸੀਸੇ ਦੇ, ਵੇਖ ਕੇ।
ਅਜੇ ਵੀ ਕੋਈ ਨਿਸ਼ਕਾਨ ਜਵਾਬ।
ਜਾਨੀ ਨੁਕਸਾਨ ਬਚ ਗਿਆ। ਆਹ ਪੱਟਤੇ ਦੇਖ, ਇਹ ਵੀ ਹਿਲਾਤੇ। ਦੇਖ ਲੈ, ਪਸ਼ੂਆਂ ਦਾ ਕੋਈ ਨੁਕਸਾਨ ਨਹੀਂ ਹੈ ਨਾ। ਆਹ ਸਾਰੇ ਘਰ ਦਾ ਬਹੁਤ ਨੁਕਸਾਨ ਆ ਜੀ। ਪਿੰਡ ਤੁੰਗਵਾਲੀ, ਜ਼ਿਲ੍ਹਾ ਬਠਿੰਡਾ। ਪਰ ਬਚਤ ਰਹੀ ਆ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਘਰ ਦਾ ਬਹੁਤ ਨੁਕਸਾਨ ਹੋ ਗਿਆ। ਕੋਈ ਪਸ਼ੂ ਡੰਗਰ ਦਾ ਨੁਕਸਾਨ ਨਹੀਂ। ਤਾਂ ਮਾਲਕ ਨੇ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ ਕਿ ਕੋਈ ਨੁਕਸਾਨ ਨਹੀਂ ਹੋਇਆ, ਪਰ ਘਰ ਦਾ ਬਹੁਤ ਨੁਕਸਾਨ। ਸੱਲਰੇ ਡਿੱਗੇ।
ਮੋਰੇ ਕੱਢਣੀ ਆ ਨਾ, ਮੈਂ ਤਾਂ ਕੀ ਕਰਨਾ। ਉੱਥੇ ਡਿੱਗਿਆ ਜੀ ਇਹ। ਤੇ ਜੋ ਸਲਰੇ ਆ ਉਹ ਇਹ ਘਰ ਨੂੰ ਬਹੁਤ ਨੁਕਸਾਨ ਹੋਇਆ, ਪਰ ਜਾਨੀ ਨੁਕਸਾਨ ਬਚ ਗਿਆ। ਵਾਹਿਗੁਰੂ ਨੇ ਮਿਹਰ ਕੀਤੀ ਸੱਚੇ ਪਾਤਸ਼ਾਹ ਨੇ, ਪਰ ਘਰ ਦਾ ਬਹੁਤ ਕਾਫੀ ਨੁਕਸਾਨ ਹੋਇਆ, ਜਾਨੀ ਮਾਲੀ ਕੋਈ ਨੁਕਸਾਨ ਨਹੀਂ। ਇਹ ਵੀ ਸਰਰੇ ਆਏ ਆ ਇਹਦੇ। ਆਹ ਦੇਖੋ ਜੀ। ਠੀਕ ਹੈ ਜੀ। ਉਹ ਉੱਥੇ ਡਿੱਗਿਆ ਬਸ। ਰਾਤ ਖੜਕਾ ਬਹੁਤ ਹੋਇਆ ਇਹਦਾ।
ਉਹ ਚਾਚਾ ਆ ਗਿਆ, ਦੇਖੋ, ਚੱਲ ਭੱਜਾ ਗਿਆ। ਆਈ ਚਾਚਾ।
ਨਾ ਨਾ, ਜਾਣ ਨਹੀਂ ਦਿੰਦੇ ਉੱਥੇ, ਪੁਲਿਸ ਮੁਲਾਜ਼ਮ ਖੜੇ ਪੁੱਤ।
ਨਹੀਂ।
ਉਹ ਆ ਗਏ।
ਅਸੀਂ ਪਹਿਲਾਂ ਵੀ ਜਾਈ ਗਏ ਆ।
ਤੂੰ ਜਾਇਆ ਫਿਰ, ਮੈਂ ਨਹੀਂ ਜਾਂਦਾ। ਕੰਧਾਂ 'ਚ ਵੀ ਇਹ ਉਹ ਵੇਖ ਲਾ, ਪੀਸ ਵੱਜਿਆ ਕੰਧ 'ਚ।
ਟਰਾਲੀ ਵੀ ਦੀ ਲੰਘ ਗਿਆ।
ਹਾਂ, ਟਰਾਲੀ ਵਿੱਚ ਮੂਹਰੇ ਕੱਢੇ ਪਏ ਆ।
ਟਾਇਰ ਵੀ ਦੀ ਲੰਘ ਗਿਆ।
ਟਾਇਰ ਵੀ ਦੀ ਲੰਘ ਗਿਆ। ਕਮਾਲ ਹੋ
ਸਰਜੀਤ ਨੂੰ ਉਠਾ ਕੇ ਲਿਆਂਦਾ ਭਰਾਵਾ, ਮੈਂ ਤਾਂ ਮਾੜਾ।
ਹਾਂ, ਟਰਾਲੀ 'ਚ ਮੂਹਰੇ ਕੱਢਤੇ।
ਥੋੜਾ ਜਿਹਾ ਵੀ ਨੇੜੇ ਹੁੰਦਾ।
ਨਹੀਂ, ਰੱਬ ਹੀ ਬਚਾਉਂਦਾ ਸੱਚੇ ਪਾਤਸ਼ਾਹ ਕਿ ਨਹੀਂ? ਨਹੀਂ ਵਿਚਾਰੇ ਜਾਂਦੇ।
ਛੋਟਾ ਬੜਾ ਬੜਾ ਲਾਈਟਾਂ ਛੱਡ ਕੇ ਰੱਖਦਾ ਹੁੰਦਾ।
ਆਏ ਮੂਹਰੇ।
ਘਟਾਉਣ ਲੱਗ ਗਏ ਉਹਨੂੰ।
ਨਾ, ਬੰਦ ਕਰਤੀਆਂ ਸਾਰੀਆਂ। ਇਹ ਲਾਈਟਾਂ ਨਾਲ ਕੋਈ ਸੰਬੰਧ ਨਹੀਂ, ਇਹ ਕਿਤੇ ਵੀ ਡਿੱਗ ਸਕਦਾ ਸੀ।
ਨਹੀਂ ਨਹੀਂ, ਲਾਈਟਾਂ ਨਾਲ ਸੰਬੰਧ ਤਾਂ ਹੈਗੇ ਹੀ ਆ।
ਹੈਂ?
ਉਹਨਾਂ ਟਾਰਗੇਟ ਹੀ ਹੁੰਦਾ ਉੱਥੇ।
ਇਹ ਟਾਰਗੇਟ ਤਾਂ ਉਹ ਕਹਿੰਦੇ ਉਹ ਸੀਗਾ।
ਹੈਂ?
ਇਹ ਕ੍ਰੈਸ਼ ਕੀਤਾ ਹੋਊਗਾ ਇਹ, ਜਾਣੀ ਕਿ
ਕ੍ਰੈਸ਼ ਕਰਾ ਤੇ ਯਾਰ, ਕੰਧਾਂ ਨੁਕਸਾਨ ਕਿਵੇਂ ਕਰ ਦੂ ਭੈਣ?
ਤੂੰ ਇਹ ਦੇਖ ਲੈ।
ਕਿੱਥੇ ਤੱਕ ਉਹ ਕਰ ਰਿਹਾ।
ਮੂਹਰੇ ਕੱਢਤੇ। ਨਵਾਂ ਨਵਾਂ।